ਦੇਖਣ ਦੇ ਵਿੱਚ ਤਾਂ ਸਾਰੇ ਇੱਕੋ ਹੀ ਤਰ੍ਹਾਂ ਦੇ ਲੱਗਦੇ ਨੇ, ਇਸ ਕਰਕੇ ਤੁਸੀਂ ਉਹਨਾਂ ਨੂੰ ਖਰੀਦ ਤਾਂ ਲੈਂਦੇ ਹੋ, ਪਰ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਇਹ ਤੁਹਾਡੇ ਲਈ ਸਹੀ ਹੈ ਜਾਂ ਫਿਰ ਗਲਤ ਨੇ। ਤਾਂ ਤੁਸੀਂ ਕੁਝ ਤਰੀਕਿਆਂ ਦੇ ਨਾਲ ਘਰ ਦੇ ਵਿੱਚ ਜਾ ਕੇ ਇਹਨਾਂ ਆਂਡਿਆਂ ਦੀ ਪਛਾਣ ਕਰ ਸਕਦੇ ਹੋ ਕਿ ਇਹ ਸਹੀ ਨੇ ਜਾਂ ਫਿਰ ਗਲਤ ਨੇ, ਯਾਨੀ ਕਿ ਨਕਲੀ ਹੈ ਜਾਂ ਫਿਰ ਅਸਲੀ ਹੈ। ਤਾਂ ਦੱਸ ਦਈਏ ਕਿ ਆਂਡੇ ਜੋ ਕਿ ਸਰੀਰ ਦੇ ਲਈ ਬਹੁਤ ਹੀ ਪੌਸ਼ਟਿਕ ਹੁੰਦੇ ਨੇ। ਬਾਜ਼ਾਰ ਦੇ ਵਿੱਚ 7 ਤੋਂ 8 ਰੁਪਏ ਦੇ ਵਿੱਚ ਵਿਕਣ ਵਾਲੇ ਪੋਲਟਰੀ ਅੰਡਿਆਂ ਬਾਰੇ ਸੋਸ਼ਲ ਮੀਡੀਆ ਦੇ ਉੱਤੇ ਸਵਾਲ ਉਠਾਏ ਜਾ ਰਹੇ ਨੇ। ਦੋਸ਼ ਹੈ ਕਿ ਅੰਡਿਆਂ ਦੀ ਗੁਣਵੱਤਾ ਬਹੁਤ ਮਾੜੀ ਹੈ। ਜਦੋਂ ਤੋੜਿਆ ਜਾਂਦਾ ਹੈ ਤਾਂ ਇਹ ਇੱਕ ਅਜੀਬ ਗੰਧ ਛੱਡਦੇ ਨੇ, ਜੋ ਕਿ ਜ਼ਰਦੀ ਦਾ ਰੰਗ ਵੀ ਹਲਕਾ ਹੋ ਜਾਂਦਾ ਹੈ ਤੇ ਕਈ ਵਾਰ ਜ਼ਰਦੀ ਅੰਡੇ ਦੇ ਅੰਦਰ ਘੁਲ ਜਾਂਦੀ ਹੈ। ਅੰਡਿਆਂ ਦੇ ਵਿੱਚ ਇਸ ਬਦਲਾਅ ਨੇ ਗ੍ਰਾਹਕਾਂ ਨੂੰ ਅੰਡਿਆਂ ਬਾਰੇ ਸਵਾਲ ਖੜੇ ਕਰ ਦਿੱਤੇ ਨੇ। ਕੁਝ ਕਹਿੰਦੇ ਨੇ ਕਿ ਅੰਡੇ ਨਕਲੀ ਨੇ, ਕੁਝ ਕਹਿੰਦੇ ਨੇ ਕਿ ਮੁਰਗਿਆਂ ਨੂੰ ਹੋਰ ਅੰਡੇ ਪੈਦਾ ਕਰਨ ਦੇ ਲਈ ਟੀਕੇ ਅਤੇ ਦਵਾਈ ਦਿੱਤੀ ਜਾਂਦੀ ਹੈ। ਹਾਲਾਂਕਿ ਪੋਲਟਰੀ ਮਾਹਿਰ ਸਲਾਹ ਦਿੰਦੇ ਨੇ ਕਿ ਬਾਜ਼ਾਰ ਤੋਂ ਖਰੀਦੇ ਗਏ ਅੰਡਿਆਂ ਦੇ ਉੱਤੇ ਸ਼ੱਕ ਕਰਨ ਦੀ ਬਜਾਏ ਉਹਨਾਂ ਦੀ ਖਰੀਦ ਦੇ ਸਮੇਂ ਅਤੇ ਘਰ ਲਿਜਾਉਣ ਤੋਂ ਬਾਅਦ ਜਾਂਚ ਕੀਤੀ ਜਾਣੀ ਚਾਹੀਦੀ ਹੈ।